ਪਾਵਨ ਔਰ ਪਵਿੱਤਰ ਮੌਕੇ ਉੱਪਰ ਪਹੁੰਚੇ ਸਾਰੇ ਹੀ ਹਾਜ਼ਰੀਨ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ, ਵੀਰ, ਬਜ਼ੁਰਗ ਔਰ ਜਿਨ੍ਹਾਂ ਦੇ ਸੱਦੇ ਦੇ ਉੱਪਰ ਆਪਾਂ ਸਾਰੇ ਅੱਜ ਇੱਥੇ ਪਹੁੰਚੇ ਹਾਂ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਦੀਪਕ ਬਾਲੀ ਜੀ, ਐਡਵਾਈਜ਼ਰ ਟੂਰਿਜ਼ਮ ਡਿਪਾਰਟਮੈਂਟ ਪੰਜਾਬ ਸਰਕਾਰ, ਰਮਨ ਅਰੋੜਾ ਜੀ, ਭੈਣ ਰਜਵਿੰਦਰ ਜੀ, ਹਿਮਾਂਸ਼ੂ ਅਗਰਵਾਲ ਜੀ, ਡੀਸੀ ਸਾਹਿਬ, ਸਾਰੇ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਦੀਪਕ ਜੀ, ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਕਿ ਤੁਸੀਂ ਇੱਕ ਬਹੁਤ ਹੀ ਸੋਹਣੇ, ਬਹੁਤ ਹੀ ਮਨਮੋਹਕ ਪ੍ਰੋਗਰਾਮ ਦੇ ਵਿੱਚ ਮੈਨੂੰ ਅੱਜ ਇਨਵਾਈਟ ਕਰਕੇ ਇੰਨਾ ਮਾਣ ਸਤਿਕਾਰ ਬਖਸ਼ਿਆ। ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਨਾਲ ਹੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਕਿ ਆਪਾਂ ਸਾਰੇ ਅੱਜ ਪਹਿਲੀ ਵਾਰੀ ਹੋਇਆ ਕਿ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਦਾ ਇਹ ਪਵਿੱਤਰ ਦਿਹਾੜਾ ਪਹਿਲੀ ਵਾਰੀ ਸਰਕਾਰੀ ਪੱਧਰ ਦੇ ਉੱਪਰ ਸਟੇਟ ਲੈਵਲ ਫੰਕਸ਼ਨ ਹੈ ਜਿਹੜਾ ਪਹਿਲੀ ਵਾਰੀ ਜਲੰਧਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਸ ਚੀਜ਼ ਦੇ ਲਈ ਤੁਸੀਂ ਮੁਬਾਰਕਬਾਦ ਦੇ ਪਾਤਰ ਹੋ। ਹਾਜ਼ਰੀਨ, ਮੇਰੇ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਸਾਥੀ ਵਰਿੰਦਰ ਜੀ, ਦੀਪਕ ਜੀ ਔਰ ਖਾਸ ਤੌਰ ਤੇ ਤਿੰਨ ਉਹ ਸਾਥੀ, ਉਹ ਓਰੇਟਰਸ ਜਿਹੜੇ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਦੇ ਜੀਵਨ ਬਾਰੇ, ਉਹਨਾਂ ਦੇ ਪਰਾਕਰਮ ਬਾਰੇ ਬੜੇ ਵਿਸਤਾਰ ਦੇ ਵਿੱਚ ਗੱਲ ਕਰਕੇ ਗਏ ਨੇ। ਉਹਨਾਂ ਦੇ ਬਾਅਦ ਮੈਂ ਕੁਝ ਕਹਾਂ ਤਾਂ ਮੈਂ ਸਮਝਦਾ ਕਿ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਦੇ ਜੀਵਨ ਦੇ ਉੱਪਰ ਕੁਝ ਕਹਾਂ ਤਾਂ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੋਏਗਾ। ਮੇਰੇ ਕੋਲ ਉਹਨਾਂ ਜਿਹੜੇ ਸਾਥੀ ਬੋਲ ਕੇ ਗਏ ਨੇ, ਦੱਸ ਕੇ ਗਏ ਨੇ, ਚਾਹੇ ਸਮਾਂ ਥੋੜਾ ਸੀ, ਪਰ ਮੈਂ ਸਮਝਦਾ ਕਿ ਸਮਾਂ ਔਰ ਸ਼ਬਦ ਮੁੱਕ ਸਕਦਾ ਹੈ। ਭਗਵਾਨ ਪਰਸ਼ੂਰਾਮ ਜੀ ਦੇ ਜੀਵਨ ਦੀ, ਉਹਨਾਂ ਦੀ ਸਿੱਖਿਆ ਦਾ ਵਰਣਨ ਹੈ ਜਿਹੜਾ ਉਹ ਨਹੀਂ ਹੋ ਸਕਦਾ। ਆਪਾਂ ਆਪਣਾ, ਮੇਰੇ ਵੀਰੋ ਹਾਜ਼ਰੀਨ, ਆਪਣੇ ਭਾਰਤ ਵਰਸ਼ ਦਾ, ਆਪਣੇ ਦੇਸ਼ ਦਾ ਬਹੁਤ ਵੱਡਾ ਇਤਿਹਾਸ ਰਿਹਾ ਹੈ, ਖਾਸ ਤੌਰ ਤੇ ਧਾਰਮਿਕ ਤੌਰ ਦੇ ਉੱਪਰ, ਔਰ ਇੰਨਾ ਵੱਡਾ ਇਤਿਹਾਸ ਰਿਹਾ ਹੈ, ਇੰਨੀ ਵੱਡੀ ਸੰਸਕ੍ਰਿਤੀ ਰਹੀ ਹੈ ਕਿ ਮੈਂ ਸਮਝਦਾ ਕਿ ਸ਼ਾਇਦ ਦੁਨੀਆ ਦੇ ਕਿਸੇ ਹੋਰ ਧਰਮ, ਮਜ਼ਹਬ ਜਾਂ ਕਿਸੇ ਹੋਰ ਖੇਤਰ ਦੇ ਵਿੱਚ ਇੰਨੀ ਵੱਡੀ ਹਿਸਟਰੀ, ਇੰਨੀ ਵੱਡੀ ਮੈਥੋਲੋਜੀ, ਇੰਨੀ ਵੱਡੀ ਸੰਸਕ੍ਰਿਤੀ ਨਹੀਂ ਹੋਣੀ। ਔਰ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਉਹ ਸ਼ਖਸੀਅਤ ਹੋਏ ਨੇ ਕਿ ਜਿਨ੍ਹਾਂ ਦੀ ਖੁਸ਼ਬੂ, ਜਿਨ੍ਹਾਂ ਦੀ ਛਾਇਆ, ਜਿਨ੍ਹਾਂ ਦਾ ਵਰਣਨ ਭਾਰਤ ਵਰਸ਼ ਦੇ ਔਰ ਹਿੰਦੂ ਸੰਸਕ੍ਰਿਤੀ ਦੇ ਹਰ ਯੁੱਗ ਦੇ ਵਿੱਚ ਹੋਇਆ। ਚਾਹੇ ਆਪਾਂ ਰਮਾਇਣ ਜੀ ਦੀ ਗੱਲ ਕਰ ਲਈਏ, ਚਾਹੇ ਆਪਾਂ ਮਹਾਭਾਰਤ ਕਾਲ ਦੀ ਗੱਲ ਕਰ ਲਈਏ, ਹਰ ਵਰਗ ਦੇ ਹਰ ਸਮੇਂ ਉਹਨਾਂ ਦਾ ਵਰਣਨ ਹੈ ਜਿਹੜਾ ਉਹ ਹੁੰਦਾ ਆਇਆ। ਉਹਨਾਂ ਵਰਗੀ ਸ਼ਖਸੀਅਤ ਕਿ ਜਿਨ੍ਹਾਂ ਨੇ ਅਨਿਆਏ ਦੇ ਖਿਲਾਫ ਦੁਨੀਆ ਨੂੰ ਲੜਨਾ ਸਿਖਾਇਆ, ਨਿਆਂ ਦੀ ਲੜਾਈ ਕਿਵੇਂ ਲੜਨੀ ਉਹ ਸਿਖਾਇਆ, ਭਗਤੀ ਔਰ ਸ਼ਕਤੀ ਦਾ ਇਹੋ ਜਿਹਾ ਸੁਮੇਲ ਸ਼ਾਇਦ ਦੁਨੀਆ ਦੇ ਹੋਰ ਕਿਸੇ ਸੰਸਕ੍ਰਿਤੀ, ਕਿਸੇ ਸਮਾਜ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ ਹੈਗਾ। ਅੱਜ ਜਦੋਂ ਆਪਾਂ ਰਾਮ ਰਾਜ ਦੀ ਗੱਲ ਕਰਦੇ ਹਾਂ ਤੇ ਮੈਂ ਸਮਝਦਾ ਕਿ ਭਗਵਾਨ ਪਰਸ਼ੂਰਾਮ ਜੀ ਤੋਂ ਬਿਨਾਂ, ਉਹਨਾਂ ਦੀ ਸੋਚ ਤੋਂ ਬਿਨਾਂ, ਉਹਨਾਂ ਦੇ ਸਮਿਆਂ ਤੋਂ ਬਿਨਾਂ ਔਰ ਉਹਨਾਂ ਨੇ ਜੋ ਸਿੱਖਿਆ ਦਿੱਤੀ ਉਦੋਂ ਬਿਨਾਂ ਰਾਮ ਰਾਜ ਦੀ ਕਲਪਨਾ ਜਿਹੜੀ ਉਹ ਨਹੀਂ ਹੋ ਸਕਦੀ ਹੈਗੀ। ਸੋ ਸਾਥੀਓ, ਮੈਂ ਜ਼ਿਆਦਾ ਕੋਈ ਬਹੁਤੀਆਂ, ਕਿਉਂਕਿ ਮੈਂ ਕਹਾਂ ਕੋਈ ਬਹੁਤ ਜ਼ਿਆਦਾ ਮੈਨੂੰ ਗਿਆਨ ਹੈ, ਇੰਨੇ ਇੰਨੇ ਵੱਡੇ ਗਿਆਨੀ ਗਿਆਨਵਾਨ ਲੋਕ ਇਸ ਮੰਚ ਤੋਂ ਗੱਲ ਕਰਕੇ ਗਏ ਨੇ ਉਹਨਾਂ ਦੇ ਜੀਵਨ ਦੀ, ਸੋ ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਮੈਂ ਇੰਨਾ ਜ਼ਰੂਰ ਮਹਿਸੂਸ ਕਰਦਾ ਕਿ ਜੇ ਸਹੀ ਮਾਇਨੇ ਦੇ ਵਿੱਚ ਆਪਾਂ ਰਾਮ ਰਾਜ ਲੈ ਕੇ ਆਉਣਾ, ਜਿੱਥੇ ਹਰ ਧਰਮ, ਮਜ਼ਹਬ, ਫਿਰਕਾ ਇੱਕ ਬਰਾਬਰ ਹੋਵੇ, ਜਿੱਥੇ ਨਫ਼ਰਤ ਦਾ ਕੋਈ ਥਾਂ ਨਾ ਹੋਵੇ, ਜਿੱਥੇ ਹਰ ਵਿਅਕਤੀ ਆਪਣੇ ਆਪਣੇ ਸਮਰੱਥਾ ਮੁਤਾਬਕ ਮਿਹਨਤਕਸ਼ ਹੋ ਕੇ ਆਪਣੀ ਰੋਜ਼ੀ ਰੋਟੀ ਔਰ ਸਨਮਾਨ ਹੈ ਜਿਹੜਾ ਉਹ ਕਮਾ ਸਕੇ, ਜਿੱਥੇ ਸਾਡੀਆਂ ਮਾਵਾਂ, ਭੈਣਾਂ, ਬੇਟੀਆਂ ਦਾ ਸਨਮਾਨ ਹੋਵੇ, ਉਹ ਮਾਹੌਲ, ਉਹ ਸਮਾਂ, ਉਹ ਸਮਾਜ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਦੀ ਸਿੱਖਿਆ ਤੋਂ ਬਿਨਾਂ ਉਹ ਸੰਭਵ ਨਹੀਂ ਹੈ। ਸੋ ਅੱਜ ਉਹਨਾਂ ਨੂੰ ਸਹੀ, ਸੱਚੀ, ਮਿੱਠੀ, ਨਿੱਘੀ ਸ਼ਰਧਾਂਜਲੀ ਇਹੀ ਹੋਏਗੀ ਕਿ ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਜੋ ਉਹਨਾਂ ਨੇ ਸਿੱਖਿਆ ਆਪਣੇ ਸਮੁੱਚੇ ਜੀਵਨ ਕਾਲ ਦੇ ਦੌਰਾਨ ਦਿੱਤੀ ਹੈ, ਜੀਵਨ ਦਾ ਮੈਂ ਸਮਝਦਾ ਕਿ ਅੱਜ ਵੀ ਉਹਨਾਂ ਨੂੰ ਅਮਰ ਮੰਨਿਆ ਗਿਆ ਔਰ ਅੱਜ ਵੀ ਉਹਨਾਂ ਦੀ ਸਿੱਖਿਆ ਜਿਹੜੀ ਉਹ ਅਮਰ ਹੈ ਤੇ ਉਹਦੇ ਉੱਪਰ ਆਪਾਂ ਸਾਰੇ ਰਲ ਮਿਲ ਕੇ ਚੱਲੀਏ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਜਿੱਥੇ ਦੀਪਕ ਜੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬੜੀ ਹਿੰਮਤ ਉਦਮ ਕੀਤਾ, ਉੱਥੇ ਹੀ ਪੰਜਾਬ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕਿ ਜਿਨ੍ਹਾਂ ਵੱਲੋਂ ਪਹਿਲੀ ਵਾਰੀ ਇਹ ਉਪਰਾਲਾ ਪੰਜਾਬ ਸਰਕਾਰ ਵੱਲੋਂ ਹੋਇਆ ਹੈ ਕਿ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਦੀ ਜਯੰਤੀ ਸਟੇਟ ਲੈਵਲ ਫੰਕਸ਼ਨ ਵਜੋਂ ਮਨਾਈ ਜਾ ਰਹੀ ਹੈ। ਔਰ ਮੈਨੂੰ ਇਹ ਦੱਸਦੇ ਹੋਏ ਵੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਹਿਲੀ ਵਾਰੀ ਇਕੱਲੇ ਜਲੰਧਰ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ, ਸੈਂਟਰਲ ਦੇ ਵਿੱਚ, ਜਲੰਧਰ ਸੈਂਟਰਲ ਦੇ ਵਿੱਚ ਪਹਿਲਾ ਪਰਸ਼ੂਰਾਮ ਜੀ ਮਹਾਰਾਜ ਦੇ ਨਾਮ ਨੂੰ ਸਮਰਪਿਤ ਚੌਂਕ ਹੈ ਜਿਹੜਾ ਉਹ ਜਲੰਧਰ ਦੇ ਵਿੱਚ ਬਣਨ ਜਾ ਰਿਹਾ। ਸੋ ਤੁਸੀਂ ਜਲੰਧਰ ਵਾਲੇ ਇਸ ਗੱਲ ਦੇ ਲਈ ਮੁਬਾਰਕਬਾਦ ਦੇ ਪਾਤਰ ਹੋ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਭਗਵਾਨ ਪਰਸ਼ੂਰਾਮ, ਪ੍ਰਭੂ ਸ਼੍ਰੀ ਰਾਮ ਇਸੇ ਤਰੀਕੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ, ਖੁਸ਼ੀਆਂ, ਖੇੜੇ ਬਖਸ਼ਣ। ਬਹੁਤ ਬਹੁਤ ਧੰਨਵਾਦ। ਬੋਲ ਪਰਸ਼ੂਰਾਮ ਭਗਵਾਨ ਕੀ।
धन्यवाद मंत्री जी, मुख्य मेहमान जी। और अभी जैसा मैंने पहले कहा था कि एक अवार्ड जो भारत भूषण शर्मा जी को देना था, उनकी सुपुत्र।